ਇੱਕ ਕ੍ਰਿਮੀਨਲ ਡਿਫਾਮੇਸ਼ਨ ਉਹ ਮੁੰਡੇ ਦੇ ਖਿਲਾਫ ਔਰ ਉਹਦੀ ਮਦਰ ਦੇ ਖਿਲਾਫ ਸਾਈਬਰ ਕ੍ਰਾਈਮ ਨੂੰ ਵੀ ਆਪਦੀ ਕੰਪਲੇਂਟ ਰਜਿਸਟਰਡ ਕਰਵਾਈ ਹੈ।
ਫਾਈਨਲੀ kaurpreet ਦਾ ਇੱਕ ਇੰਟਰਵਿਊ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਆਪਣਾ ਪੱਖ ਰੱਖਿਆ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, kaurpreet ਦੇ ਐਕਸ ਆਕਾਸ਼ਦੀਪ ਵੱਲੋਂ ਇੱਕ ਪੋਡਕਾਸਟ ਦੇ ਜ਼ਰੀਏ ਇਹ ਇਲਜ਼ਾਮ ਲਾਏ ਗਏ ਸਨ ਕਿ kaurpreet ਨੇ ਉਸ ਦਾ 35 ਲੱਖ ਰੁਪਏ ਖਾਧਾ ਹੈ, ਜਿਸ ਤੋਂ ਬਾਅਦ kaurpreet ਵੀ ਚੁੱਪ ਨਹੀਂ ਰਹੀ ਅਤੇ ਉਸਨੇ ਇੱਕ ਇੰਟਰਵਿਊ ਦੇ ਵਿੱਚ ਇਹ ਖੁਲਾਸਾ ਕਰ ਦਿੱਤਾ ਕਿ ਉਸ ਤੇ ਸਾਰੇ ਲਾਏ ਇਲਜ਼ਾਮ ਬੇਬੁਨਿਆਦ ਨੇ, ਉਸ ਨੇ ਕਿਸੇ ਤੋਂ ਕੋਈ ਪੈਸਾ ਨਹੀਂ ਖਾਧਾ ਅਤੇ ਨਾਲ ਹੀ ਉਸਨੇ ਕਿਹਾ ਕਿ ਇਸ ਪੋਡਕਾਸਟ ਦੇ ਜ਼ਰੀਏ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਭ ਦੇ ਚਲਦਿਆਂ ਮੇਰੀ ਜ਼ਿੰਦਗੀ ਤੇ ਗਹਿਰਾ ਅਸਰ ਪੈ ਰਿਹਾ ਹੈ ਅਤੇ ਮੈਂ ਆਪਣੇ ਕੰਮ ਵਿੱਚ ਵੀ ਧਿਆਨ ਨਹੀਂ ਦੇ ਪਾ ਰਹੀ, ਜਿਸ ਕਰਕੇ ਹੁਣ ਉਹ ਆਕਾਸ਼ਦੀਪ ਦੇ ਖਿਲਾਫ ਵੱਡਾ ਐਕਸ਼ਨ ਲਵੇਗੀ। ਉਸਨੇ ਕਿਹਾ ਕਿ ਮੈਨੂੰ ਜਿਨ੍ਹਾਂ ਨੇ ਡੀਫੇਮ ਕੀਤਾ ਹੈ, ਮੈਂ ਉਹਨਾਂ ਤੇ ਸਿੱਧੀ ਕਾਰਵਾਈ ਕਰੂੰਗੀ। ਇੱਥੋਂ ਤੱਕ ਕਿ ਆਕਾਸ਼ਦੀਪ ਦੇ ਨਾਲ-ਨਾਲ ਜਿਨ੍ਹਾਂ ਨੇ ਉਸ ਦਾ ਪੋਡਕਾਸਟ ਲਿਆ ਹੈ, ਉਹਨਾਂ ਤੇ ਵੀ ਕੇਸ ਫਾਈਲ ਕੀਤਾ ਜਾਵੇਗਾ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਏਗਾ ਕਿ ਆਕਾਸ਼ਦੀਪ ਆਪਣੇ ਪੱਖ ਨੂੰ ਲੋਕਾਂ ਦੇ ਸਾਹਮਣੇ ਸੱਚਾ ਕਿਵੇਂ ਸਾਬਿਤ ਕਰਦਾ ਹੈ। ਬਾਕੀ ਤੁਸੀਂ ਇਹਨਾਂ ਦੋਨਾਂ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਡ ਨਾਲ ਦੀ ਨਾਲ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਤੁਸੀਂ ਮਿਸ ਨਾ ਕਰ ਸਕੋ।